Knitting creation time ਤੇ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਦੇ ਵਿੱਚ ਇਹ ਵਾਲੀ ਕੋਟੀ ਜਿਹੜੀ ਆ ਇਹਦੇ ਬਾਰੇ ਦੱਸੂੰਗੀ। ਇਸ ਕੋਟੀ ਨੂੰ ਮੈਂ X L double X L size ਦੇ ਵਾਸਤੇ ਬਣਾਇਆ ਹੋਇਆ ਹੈ ਤੇ ਤੁਹਾਨੂੰ ਦੱਸੂੰਗੀ ਕਿ ਕਿੰਨੇ ਮੈਂ ਇਹਦੇ ਜੋੜ ਲਏ ਆ ਤੇ ਕਿੰਨੀ ਲੰਬਾਈ ਲਈ ਆਪਾਂ ਇਹਦੀ। ਸਾਰਾ ਮੈਂ ਤੁਹਾਡੇ ਨਾਲ ਜਿਹੜਾ ਉਹ ਸ਼ੇਅਰ ਕਰੂੰਗੀ। ਵੀਡੀਓ ਨੂੰ ਪੂਰੀ ਵੇਖਿਓ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਜੇਕਰ ਨਵੇਂ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਮੇਰੀ ਅੱਗੇ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਫਿਰ ਆਪਾਂ ਇਹਦਾ ਮੇਜਰਮੈਂਟ ਦੇਖਦੇ ਹਾਂ ਕਿਸ ਤਰੀਕੇ ਨਾਲ ਆਪਾਂ ਜਿਹੜੀ ਕੋਟੀ ਜਿਹੜੀ ਬਣਾਈ ਹੋਈ ਆ। ਇਹ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਐਕਸਲ ਡਬਲ ਐਕਸਲ ਸਾਈਜ਼ ਦੇ ਵਾਸਤੇ ਆਪਣੀ ਕੋਟੀ ਜਿਹੜੀ ਇਹ ਬਣਾਈ ਹੋਈ ਆ। ਤੇ ਇਹਨੂੰ ਬਣਾਉਣ ਵਾਸਤੇ ਬੈਕ ਦੇ ਆਪਾਂ ਜਿਹੜੇ ਇਹਦੇ ਲਏ ਹੋਏ ਆ ਕੁੰਡੇ, ਹਾਂਜੀ, ਇਹਦੇ ਬੈਕ ਦੇ ਮੈਂ ਜਿਹੜੇ ਆ ਉਹ ਪੈਂਹਠ ਜੋੜ ਲਏ ਆ। ਪੈਂਹਠ ਜੋੜ ਮਤਲਬ ਇੱਕ ਸੌ ਤੀਹ ਕੁੰਡੇ ਜਿਹੜੇ ਉਹ ਲਏ ਹੋਏ ਆ। ਤੇ ਇੱਕ ਸੌ ਤੀਹ ਕੁੰਡੇ ਲੈ ਕੇ ਮੈਂ ਬੈਕ ਸਾਈਡ ਤੋਂ ਇਹਦੇ ਇਸ ਤਰ੍ਹਾਂ ਵੇਖੋ ਇਹ ਬਾਰਡਰ ਜਿਹੜਾ ਬਣਾਇਆ ਹੋਇਆ ਹੈ। ਇੱਕ ਸੌ ਤੀਹ ਕੁੰਡੇ ਬੈਕ ਸਾਈਡ ਦੇ ਲਏ ਆ ਤੇ ਅੱਗੇ ਆਪਾਂ ਜਿਹੜੇ ਫਰੰਟ ਦੇ ਜਿਹੜੇ ਆਪਾਂ ਡਬਲ ਪੋਰਸ਼ਨ ਬਣਾਇਆ ਹੋਇਆ ਹੈ, ਦੋ ਬਰੀਆਂ ਜਿਹਨੂੰ ਆਪਾਂ ਕਹਿ ਲੈਂਦੇ ਆ, ਇਹਦੇ ਵਾਸਤੇ ਮੈਂ ਪੈਂਤੀ ਪੈਂਤੀ ਜੋੜ ਲਏ ਆ। ਪੈਂਤੀ ਜੋੜ ਇੱਧਰ ਔਰ ਪੈਂਤੀ ਜੋੜ ਇੱਧਰ ਲਏ ਹੋਏ ਆ। ਪੈਂਤੀ ਜੋੜ ਯਾਨੀ ਕਿ ਸੱਤਰ ਕੁੰਡੇ ਆਪਾਂ, ਸੱਤਰ ਸੱਤਰ ਕੁੰਡੇ ਆਪਾਂ ਬਰੀਆਂ ਦੇ ਲਏ ਆ, ਠੀਕ ਹੈ। ਇੱਕ ਸੌ ਤੀਹ ਆਪਾਂ ਜਿਹੜੇ ਉਹ ਬੈਕ ਸਾਈਡ ਦੇ ਲਏ ਆ ਤੇ ਪੈਂਤੀ ਪੈਂਤੀ ਆਪਾਂ ਜਿਹੜੇ ਉਹ ਫਰੰਟ ਸਾਈਡ ਦੇ ਜਿਹੜੇ ਦੋਨਾਂ ਦੇ ਉਹ ਲੈ ਲਏ ਆ। ਇਹਨਾਂ ਨੂੰ ਲੈਣ ਤੋਂ ਬਾਅਦ ਇਹ ਵੇਖੋ ਆਪਾਂ ਕਟਾਵਾਂ ਵਾਲਾ ਬਾਰਡਰ ਬਣਾਇਆ ਹੋਇਆ ਇਹਦਾ। ਜੇਕਰ ਤੁਹਾਨੂੰ ਇਹ ਬਾਰਡਰ ਜਿਹੜਾ ਪਸੰਦ ਆਵੇ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ ਤੇ ਮੈਂ ਤੁਹਾਡੇ ਨਾਲ ਜਿਹੜਾ ਬਾਰਡਰ ਆ ਇਹ ਸ਼ੇਅਰ ਕਰ ਦੂੰਗੀ। ਬਹੁਤ ਹੀ ਆਪਣਾ ਪਿਆਰਾ ਜਿਹਾ ਬਾਰਡਰ ਜਿਹੜਾ ਲੱਗਦਾ ਹੈ। ਇਹ ਬਣਾਉਣ ਤੋਂ ਬਾਅਦ ਫਿਰ ਮੈਂ ਉੱਪਰ ਜਿਹੜੀ ਇਹਦੀ ਇਹ ਦੇਖੋ ਡਿਜ਼ਾਈਨ ਜਿਹੜਾ ਉਹ ਬਣਾਇਆ ਹੋਇਆ ਹੈ। ਡਿਜ਼ਾਈਨ ਵੀ ਆਪਣਾ ਬਹੁਤ ਪਿਆਰਾ ਜਿਹਾ ਹੈ, ਸਿੰਪਲ ਦਾ ਸਿੰਪਲ ਤੇ ਸੋਹਣੇ ਦਾ ਸੋਹਣਾ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆਪਣਾ। ਤੇ ਇਹ ਆਪਾਂ ਬਣਾਈ ਹੋਈ ਹੈ ਜੀ ਇਹਦੀ ਪਾਕਟ। ਇਸ ਦੀ ਲੰਬਾਈ ਦੀ ਜੇਕਰ ਆਪਾਂ ਗੱਲ ਕਰੀਏ, ਇਹਦੀ ਆਰਮ ਹੋਲ ਤੋਂ ਲੰਬਾਈ ਜਿਹੜੀ ਹੈਗੀ ਆ ਸੋਲਾਂ ਜਿਹੜੀ ਸੋਲਾਂ ਇੰਚ ਹੈਗੀ ਆ, ਸੋਲਾਂ ਇੰਚ ਆਪਾਂ ਆਰਮ ਹੋਲ ਤੱਕ ਜਿਹੜੀ ਇਹਦੀ ਲੰਬਾਈ ਬਣਾਈ ਹੋਈ ਆ। ਤੇ ਉਸ ਤੋਂ ਬਾਅਦ ਇੱਥੋਂ ਆਪਾਂ ਚਾਰ ਸੌਰੀ ਪੰਜ ਚਾਰ ਤਿੰਨ ਦੋ ਇੱਕ ਇਸ ਤਰ੍ਹਾਂ ਇਹਦੀ ਆਪਾਂ ਕਟਿੰਗ ਕੀਤੀ ਹੋਈ ਹੈ ਇੱਥੋਂ ਆਰਮ ਹੋਲ ਦੀ। ਤੇ ਮੋਢਾ ਆਪਣਾ ਜਿਹੜਾ ਉਹ ਅੱਠ ਇੰਚ ਬਣਿਆ ਹੋਇਆ ਤਿਆਰ, ਠੀਕ ਹੈ। ਅੱਠ ਇੰਚ ਆਪਾਂ ਮੋਢਾ ਬਣਾਇਆ ਹੋਇਆ ਇਹਦਾ। ਤੇ ਇੱਧਰ ਆਪਾਂ ਜਦੋਂ ਇਹਦੀ ਮੋਢੇ ਦੀ ਜਿਹੜੀ ਆਪਾਂ ਕਟਿੰਗ ਕੀਤੀ ਆ ਤੇ ਉਸ ਦੇ ਆਪਾਂ ਨਾਲ ਹੀ ਇੱਥੋਂ ਆਪਾਂ ਗਲੇ ਦੀ ਜਿਹੜੀ ਉਹ ਕਟਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ। ਹਰ ਸਿਲਾਈ ਆਪਾਂ ਇਹ ਫੱਟੀ ਨੂੰ ਛੱਡ ਕੇ, ਫੱਟੀ ਆਪਣੀ ਜਿਹੜੀ ਨੀਚੇ ਤੋਂ ਇਸੇ ਤਰ੍ਹਾਂ ਹੀ ਜਿਹੜੀ ਜਾ ਰਹੀ ਹੈ, ਆਪਾਂ ਇੱਥੋਂ ਸਾਈਡ ਤੋਂ ਇੱਕ ਇੱਕ ਕੁੰਡਾ ਹਰ ਸਿੱਧੀ ਸਿਲਾਈ ਜਿਹੜਾ ਆਪਾਂ ਘਟਾਉਂਦੇ ਗਏ ਆ। ਹਰ ਸਿੱਧੀ ਸਿਲਾਈ ਇੱਕ ਇੱਕ ਕੁੰਡਾ ਇੱਥੋਂ ਆਪਾਂ ਘੱਟ ਕਰਦੇ ਗਏ ਆ ਇਹਦਾ। ਤੇ ਇਹ ਜਿਹੜਾ ਆਪਣਾ ਵੀ ਗਲਾ ਬਣ ਕੇ ਤਿਆਰ ਹੋਇਆ ਏ। ਤੇ ਇੱਥੋਂ ਮੋਢੇ ਤੋਂ ਆਪਾਂ ਪੰਦਰਾਂ ਜੋੜ ਇਸ ਸਾਈਡ ਤੋਂ ਛੱਡੇ ਹੋਏ ਆ, ਪੰਦਰਾਂ ਜੋੜ ਇਸ ਸਾਈਡ ਤੋਂ ਛੱਡੇ ਆ, ਪੰਦਰਾਂ ਪੰਦਰਾਂ ਜੋੜ ਆਪਾਂ ਦੋਨਾਂ ਸਾਈਡਾਂ ਤੋਂ ਜਿਹੜੇ ਉਹ ਛੱਡੇ ਆ। ਤੇ ਵਿਚਲੇ ਕੁੰਡੇ ਆਪਾਂ ਜਿਹੜੇ ਉਹ ਗਲੇ ਦੇ ਬੰਦ ਕਰ ਦਿੱਤੇ ਸੀ। ਬੰਦ ਕਰ ਲਓ ਜਾਂ ਤੁਸੀਂ ਕਿਸੇ ਸੂਈ ਧਾਗੇ ਦੇ ਵਿੱਚ ਪਰੋ ਲਓ, ਕਿਉਂਕਿ ਜਦੋਂ ਆਪਾਂ ਇੱਧਰੋਂ ਫੇਰ ਇਹਨੂੰ ਫੱਟੀ ਨੂੰ ਤਿਆਰ ਕਰਨਾ ਤੇ ਉਹ ਆਪਾਂ ਕੁੰਡੇ ਵੈਸੇ ਵੀ ਨਾਲ ਮਿਲਾ ਸਕਦੇ ਹਾਂ। ਵੈਸੇ ਮੈਂ ਇਹਨਾਂ ਨੂੰ ਬੰਦ ਕੀਤਾ ਹੋਇਆ ਸੀ ਤੇ ਆਪਣੀ ਫੱਟੀ ਜਿਹੜੀ ਹੈ ਉਹ ਇਹੋ ਜਿਹੜੇ ਕੁੰਡੇ ਆਪਣੇ ਉਹ ਫਿਰ ਮੈਂ ਇੱਥੇ ਸੂਈ ਧਾਗੇ ਦੇ ਨਾਲ ਸਿਲ ਦਿੱਤੇ ਆ। ਤੇ ਗੱਲ ਕਰੀਏ ਆਪਾਂ ਇਹਦੀ ਬਾਂਹ ਵਾਸਤੇ, ਬਾਂਹ ਦੇ ਮੈਂ ਜਿਹੜੇ ਆ ਪੱਚੀ ਜੋੜ ਜਿਹੜੇ ਉਹ ਸ਼ੁਰੂ ਤੋਂ ਲਏ ਹੋਏ ਆ ਸਟਾਰਟਿੰਗ ਤੋਂ। ਤੇ ਬਾਂਹ 'ਤੇ ਵੀ ਆਪਾਂ ਜਿਹੜਾ ਉਸ ਨੀਚੇ ਵਾਲਾ ਬਾਰਡਰ ਜਿਹੜਾ ਉਹ ਬਣਾਇਆ ਹੋਇਆ ਹੈ, ਉਸੇ ਤਰ੍ਹਾਂ ਸੇਮ ਆਪਾਂ ਬਾਰਡਰ ਇਹਦਾ ਬਣਾ ਕੇ ਤੇ ਬਾਂਹ ਆਪਾਂ ਜਿਹੜੀ ਤਿਆਰ ਕੀਤੀ ਆ। ਬਾਂਹ ਦੇ ਆਪਾਂ ਪੱਚੀ ਜੋੜ ਲਏ ਆ ਤੇ ਹਰ ਆਪਾਂ ਜਿਹੜੀ ਉਹ ਛੇ ਇੱਥੋਂ ਆਪਾਂ ਚੌਥੀ ਸਿਲਾਈ ਜਿਹੜਾ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ ਬਾਂਹ ਦਾ। ਪੱਚੀ ਕੁੰਡੇ ਸ਼ੁਰੂ ਤੋਂ ਲੈਣੇ ਆ, ਸੌਰੀ ਪੱਚੀ ਜੋੜ ਸ਼ੁਰੂ ਤੋਂ ਲੈਣੇ ਆ, ਪੰਜਾਹ ਕੁੰਡੇ। ਤੇ ਆਪਾਂ ਹਰ ਚੌਥੀ ਸਿਲਾਈ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਇਹਦਾ ਜਿਹੜਾ ਵਧਾਉਂਦੇ ਜਾਣਾ ਬਾਂਹ ਦਾ। ਤੇ ਜਦੋਂ ਆਪਣੀ ਬਾਂਹ ਜਿਹੜੀ ਆ ਤਕਰੀਬਨ ਛੇ ਕੁ ਇੰਚ ਤੱਕ ਹੋ ਜਾਵੇ, ਛੇ ਹੋ ਜਾਵੇ, ਸੱਤ ਹੋ ਜਾਵੇ, ਫਿਰ ਆਪਾਂ ਹਰ ਤੀਜੀ ਸਿਲਾਈ ਚੌਥੀ ਸਿਲਾਈ ਆਪਾਂ ਇੱਕ ਇੱਕ ਕੁੰਡਾ ਇਹਦਾ ਵਧਾਉਂਦੇ ਜਾਣਾ ਵਾ। ਸੌਰੀ ਮੈਨੂੰ ਭੁਲੇਖਾ ਲੱਗ ਗਿਆ, ਸ਼ੁਰੂ ਤੋਂ ਆਪਾਂ ਛੇਵੀਂ ਸਿਲਾਈ ਜਿਹੜਾ ਪੰਜ ਛੇ ਇੰਚ ਤੱਕ ਛੇਵੀਂ ਸਿਲਾਈ ਆਪਾਂ ਇੱਕ ਇੱਕ ਕੁੰਡਾ ਵਧਾਉਣਾ ਦੋਨਾਂ ਸਾਈਡਾਂ ਤੋਂ। ਉੱਪਰ ਆਪਾਂ ਚਾਰ ਸਿਲਾਈ ਬਾਅਦ ਤਿੰਨ ਸਿਲਾਈ ਬਾਅਦ ਕੁੰਡਾ ਇੱਕ ਇੱਕ ਜਿਹੜਾ ਦੋਨਾਂ ਸਾਈਡਾਂ ਤੋਂ ਵਧਾਉਂਦੇ ਜਾਣਾ ਵਾ, ਜਦੋਂ ਤੱਕ ਆਪਣੇ ਪੰਜਾਹ ਜੋੜ ਨਹੀਂ ਹੋ ਜਾਂਦੇ, ਮਤਲਬ ਕਿ ਸੌ ਕੁੰਡਾ ਨਹੀਂ ਹੋ ਜਾਂਦਾ। ਨੀਚੇ ਤੋਂ ਡਬਲ ਕੁੰਡੇ ਆਪਾਂ ਉੱਪਰ ਜਾ ਕੇ ਕਰਨੇ ਆ।
ਤੇ ਆਪਣੀ ਬਾਂਹ ਜਿਹੜੀ ਵਧੀਆ ਸੈੱਟ ਜਿਹੜੀ ਉੱਪਰੋਂ ਮੋਢਾ ਜਿਹੜਾ ਆ ਜਾਂਦਾ ਹੈ। ਇਹ ਜਿਹੜੀ ਬਾਂਹ ਦੀ ਮੈਂ ਲੰਬਾਈ ਆ ਉਹ ਅਠਾਰਾਂ ਉੱਨੀ, ਅਠਾਰਾਂ ਇੰਚ ਕਰ ਲਓ, ਉੱਨੀ ਕਰ ਲਓ, ਮੇਰੀ ਤਕਰੀਬਨ ਉੱਨੀ ਇੰਚ ਦੇ ਤਕਰੀਬਨ ਬਾਂਹ ਜਿਹੜੀ ਇਹ ਬਣੀ ਹੋਈ ਆ। ਤੁਸੀਂ ਆਪਣੀ ਜਿਹਦੇ ਵਾਸਤੇ ਬਣਾ ਰਹੇ ਹੋ ਉਹਦੇ ਨਾਪ ਵਾਸਤੇ ਕਈ ਮਤਲਬ ਕਿਸੇ ਦੀ ਬਾਂਹ ਜਿਹੜੀ ਉਹ ਨਾਪ ਸਕਦੇ ਹੋ। ਅਠਾਰਾਂ ਉੱਨੀ ਇੰਚ ਬਣਾਉਣ ਤੋਂ ਬਾਅਦ ਜਿਹੜੀ ਇਹਦੀ ਮੈਂ ਕਟਾਈ ਜਿਹੜੀ ਉਹ ਪਾਈ ਹੋਈ ਹੈ ਬਾਂਹ ਦੀ। ਇਹਦੀ ਕਟਾਈ ਵੀ ਆਪਾਂ ਉਸੇ ਤਰ੍ਹਾਂ ਹੀ ਪਾਉਣੀ ਜਿਸ ਤਰ੍ਹਾਂ ਆਪਾਂ ਆਰਮ ਹੋਲ ਦੀ ਕਟਾਈ ਪਾਉਂਦੇ ਹਾਂ। ਇਹਨੂੰ ਵੀ ਆਪਾਂ ਤਿੰਨ ਚਾਰ ਪੰਜ ਸੌਰੀ ਪੰਜ ਚਾਰ ਤਿੰਨ ਦੋ ਇੱਕ ਦੇ ਨਾਲ ਕਟਿੰਗ ਕਰਾਂਗੇ ਤੇ ਉੱਪਰ ਆਪਾਂ ਹਰ ਸਿਲਾਈ ਇੱਕ ਇੱਕ ਕੁੰਡਾ ਘਟਾਉਂਦੇ ਜਾਵਾਂਗੇ ਤੇ ਕੁਛ ਕੁ ਆਪਣੇ ਜਿਹੜੇ ਕੁੰਡੇ ਰਹਿ ਜਾਣ ਤੇ ਆਪਾਂ ਸਾਰੇ ਕੁੰਡੇ ਇੱਕਦਮ ਬੰਦ ਕਰ ਦਿਆਂਗੇ ਤੇ ਆਪਣੀ ਬਾਂਹ ਜਿਹੜੀ ਬਹੁਤ ਵਧੀਆ ਜਿਹੜੀ ਫਿਨਿਸ਼ ਆਉਂਦੀ ਇਹਦੀ। ਬਾਕੀ ਮੈਂ ਤੁਸੀਂ ਕਮੈਂਟ ਦੇ ਵਿੱਚ ਦੱਸਿਓ, ਮੈਂ ਤੁਹਾਨੂੰ ਸਟੈਪ ਬਾਈ ਸਟੈਪ ਵੀ ਇਹਨੂੰ ਬਣਾਉਣਾ ਜਿਹੜਾ ਉਹ ਦੱਸ ਦੂੰਗੀ। ਇਸ ਵਾਰ ਮੈਂ ਇਹਨੂੰ ਜਿਹੜੀ ਇਹ ਪਹਿਲਾਂ ਬਣਾਈ ਹੋਈ ਆ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਇਹਨੂੰ ਸ਼ੇਅਰ ਕਰ ਦਿੰਨੀ ਹਾਂ। ਤੇ ਵੀਡੀਓ ਜੇਕਰ ਪਸੰਦ ਆਈ ਹੋਵੇ, ਮੇਰਾ ਦੱਸਣਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ ਤੁਸੀਂ। ਤੇ ਜੇ ਤੁਸੀਂ ਇਹਦਾ ਡਿਜ਼ਾਈਨ ਸਿੱਖਣਾ ਹੋਵੇ ਜਾਂ ਇਹਦਾ ਬਾਰਡਰ ਸਿੱਖਣਾ ਹੋਵੇ ਤਾਂ ਤੁਸੀਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਮੈਨੂੰ ਦੱਸਿਓ ਤੇ ਫਿਰ ਮੈਂ ਤੁਹਾਨੂੰ ਇਹਦਾ ਸਟੈਪ ਬਾਈ ਸਟੈਪ ਜਿਹੜਾ ਸਾਰਾ ਦੱਸੂੰਗੀ। ਤੇ ਇਹ ਆਪਾਂ ਸਿਲਾਈ ਕਰਨ ਤੋਂ ਬਾਅਦ ਇਹਨੂੰ ਕੀਤੀ ਹੋਈ ਆ ਜੀ ਬੀਡਿੰਗ। ਬਹੁਤ ਹੀ ਸੋਹਣੀ ਜੀ ਕੋਟੀ ਆਪਣੀ ਬਣ ਕੇ ਤਿਆਰ ਹੋਈ ਆ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।